Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੇ ਕੀਤੇ ਜਾ ਰਹੇ ਉਦਘਾਟਨ ਦੀ ਲੜੀ ਤਹਿਤ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਵੱਲੋਂ ਸ਼ਹੀਦ ਸੂਬੇਦਾਰ ਅਜੀਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦਕੋਹਾ, ਨਾਇਕ ਕੁਲਜਿੰਦਰ ਸਿੰਘ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵੀਲਾ ਬੱਜਰੂ ਸਮੇਤ ਵੱਖ-ਵੱਖ ਸਕੂਲਾਂ ਦਾ ਉਦਘਾਟਨ ਕੀਤਾ ਗਿਆ। ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਦੀ ਸ਼ੋਭਾ ਯਾਤਰਾ ਦੇ ਵਿੱਚ ਸਭ ਤੋਂ ਪਹਿਲੇ ਮੈਡਮ ਅਰੁਣਾ ਚੌਧਰੀ ਜੀ, ਜੋ ਸਾਡੇ ਕੈਬਨਿਟ ਮਿਨਿਸਟਰ ਸੀ, ਉਹ ਆਏ। ਉਸ ਤੋਂ ਬਾਅਦ ਸਰਦਾਰ ਵਰਿੰਦਰਮੀਤ ਸਿੰਘ ਜੀ ਪਾਹੜਾ ਸਾਹਿਬ, ਐਮਐਲਏ ਗੁਰਦਾਸਪੁਰ, ਉਹ ਆਏ। ਉਸ ਤੋਂ ਬਾਅਦ ਰਸਤੇ 'ਚ ਸ਼੍ਰੀ ਰਮਨ ਬਹਿਲ ਜੀ, Chairman Public Health System Corporation ਦੇ ਚੇਅਰਮੈਨ ਨੇ, ਉਹ ਵੀ ਆਏ ਸਵਾਗਤ ਕਰਨ ਵਾਸਤੇ। ਉਸ ਤੋਂ ਬਾਅਦ ਰਸਤਿਆਂ ਦੇ ਵਿੱਚ ਚਲਦੇ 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 ਲਗਭਗ 50 ਤੋਂ ਉੱਪਰ ਸਟਾਲ ਸੀ, ਜਿੱਥੇ ਸਾਡਾ ਘੱਟੋ ਘੱਟ ਜੇ ਅੱਧਾ ਘੰਟਾ, 15 ਮਿੰਟ ਵੀ ਰਹੀਏ ਤੇ ਸਾਡਾ ਬੜਾ ਟਾਈਮ ਲੱਗ ਜਾਂਦਾ। ਇਸੇ ਕਰਕੇ ਹੀ ਅਸੀਂ 50 ਹੀ ਸਟਾਲਾਂ ਨੂੰ ਸਨਮਾਨਿਤ ਕਰਦੇ ਹੋਏ ਇੱਥੇ ਅੱਜ ਲਾਸਟ ਸਟਾਪ ਸਾਡਾ ਸ਼ੋਭਾ ਬੱਗਾ ਅਕੈਡਮੀ ਹੈ, ਸਪੋਰਟਸ ਅਕੈਡਮੀ। ਉਹਦੇ ਵਿੱਚ ਇੱਥੇ ਬੱਚਿਆਂ ਦੀ ਡੈਮੋਨਸਟ੍ਰੇਸ਼ਨ ਵੀ ਦੇਖ ਰਹੇ ਆ ਔਰ ਇੱਥੇ ਲੰਗਰ ਪਾਣੀ, ਥੋੜ੍ਹਾ ਰਿਫਰੈਸ਼ਮੈਂਟ ਵੀ ਕੀਤਾ ਔਰ ਇਸ ਤੋਂ ਬਾਅਦ ਆਪਾਂ ਸ਼੍ਰੀ ਗੁਰੂ ਨਾਭਾ ਦਾਸ ਦੇ ਮੰਦਰ ਹੱਲੇ ਜਾਣਾ ਹੈ। ਸੋ ਲਗਭਗ 12 ਵਜੇ ਤੋਂ ਲੈ ਕੇ ਤੇ 6:45 ਵੱਜ ਗਿਆ, ਲਗਭਗ 7 ਘੰਟੇ ਦੀ ਸਾਡੀ ਇਹ ਸ਼ੋਭਾ ਯਾਤਰਾ ਪੈਦਲ ਚਲੀ ਆ। ਮੈਂ ਸਭ ਸੰਗਤਾਂ ਦਾ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਐਡਾ ਲੰਮਾ ਸਫ਼ਰ ਪੈਦਲ ਚੱਲ ਕੇ ਤੇ ਆਪਣੀ ਪਰਿਕਰਮਾ ਕੀਤੀ ਹੈ ਗੁਰਦਾਸਪੁਰ ਸ਼ਹਿਰ ਦੀ। ਇਹਨਾਂ ਪਰਮਾਤਮਾ ਸ਼੍ਰੀ ਗੁਰੂ ਨਾਭਾ ਦਾ ਇਹਨਾਂ ਸਮਰੱਥਾ ਬਖਸ਼ੇ ਕਿ ਇਹ ਚੜ੍ਹਦੀਆਂ ਕਲਾ 'ਚ ਰਹਿਣ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ ਸਰ?
ਅੱਜ ਸਭ ਨੂੰ ਪਤਾ ਵੀ 7 ਤਰੀਕ ਨੂੰ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜਿਹੜੀ ਆ ਉਹ ਸ਼ੋਭਾ ਯਾਤਰਾ ਕੱਢੀ ਜਾਂਦੀ ਆ। ਸੋ ਅੱਜ ਜਿਹੜਾ ਸਾਰਾ ਸ਼੍ਰੋਮਣੀ ਮੰਦਿਰ ਆ ਹੱਲੇ ਚਾਈਏ ਤੋਂ, ਇਹ ਭਾਜੀ ਯੁੱਧਵੀਰ ਦੀ ਅਗਵਾਈ ਦੇ ਵਿੱਚ ਵੱਖ-ਵੱਖ ਜਿਹੜੇ ਲੀਡਰ ਉੱਥੇ ਪੁੱਜੇ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਾਰੇ ਹੀ ਬੜਾ ਹੀ ਜ਼ਬਰਦਸਤ ਸਭ ਧਰਮਾਂ ਦਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਔਰ ਬੜਾ ਹੀ ਮਾਣ ਸਤਿਕਾਰ ਸਾਡਾ ਹੋਇਆ। ਔਰ ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਤੇ ਨਾਲੇ ਸਾਰੇ ਜਿੰਨੇ ਵੀ ਇੱਥੇ ਰਾਜਨੀਤਿਕ ਸਾਡੇ ਕੋਲ ਲੀਡਰ ਆਏ ਨੇ, ਉਹਨਾਂ ਦਾ ਧੰਨਵਾਦ ਔਰ ਉਮੀਦ ਕਰਦੇ ਹਾਂ ਵੀ ਐਦਾਂ ਹੀ ਸਾਡਾ ਵੱਧ ਚੜ੍ਹ ਕੇ ਜਿਹੜਾ ਉਹ ਸਾਥ ਦਿੰਦੇ ਰਹਿਣਗੇ। ਔਰ ਜਿਹੜੀ ਸਾਡੀ ਰਾਜਨੀਤਿਕ ਲੀਡਰਾਂ ਤੋਂ ਇਹ ਜਿਹੜੀ ਮੰਗ ਚੱਲੀ ਆ ਰਹੀ ਆ, ਇੱਕ ਸਾਡਾ ਮੰਦਿਰ ਔਰ ਇੱਕ ਚੌਂਕ ਬਾਬਾ ਜੀ ਦੇ ਨਾਂ ਤੇ, ਉਮੀਦ ਕਰਦੇ ਹਾਂ ਕਿ ਜਿਹੜੇ ਲੀਡਰ ਸਾਡੇ ਕੋਲ ਆਉਂਦੇ ਨੇ ਔਰ ਸਾਨੂੰ ਆਸ਼ਵਾਸਨ ਦੇ ਕੇ ਜਾਂਦੇ ਨੇ, ਉਮੀਦ ਕਰਦੇ ਹਾਂ ਕਿ ਸਾਡੇ ਇਹ ਲੱਖਾਂ ਹੀ ਜਿਹੜੇ ਜਿਹੜੇ ਸਾਡੀ ਬਰਾਦਰੀ ਦੀ ਆਸਥਾ ਤੇ ਇਹ ਚਾਹੁੰਦੇ ਨੇ ਵੀ ਸਾਡਾ ਕੋਈ ਨਾ ਕੋਈ ਇਹੋ ਜਿਹਾ ਇੱਕ ਚੌਂਕ ਹੋਵੇ ਜਾਂ ਇੱਕ ਮੰਦਿਰ ਇਹੋ ਜਿਹਾ ਹੋਵੇ ਜਿੱਥੇ ਸਾਡੇ ਲੋਕ ਜਦੋਂ ਜਾਣ ਤੇ ਇਹ ਗੁਰੂ ਜੀ ਨੂੰ ਯਾਦ ਕਰਨ। ਸੋ ਸਾਡਾ ਸਭ ਦਾ ਧੰਨਵਾਦ ਤੇ ਉਮੀਦ ਕਰਦੇ ਹਾਂ ਵੀ ਜਦੋਂ ਅਸੀਂ ਅਗਲੀ ਵਾਰੀ ਜਿਹੜੀ ਆ ਸ਼ੋਭਾ ਯਾਤਰਾ ਇਹ ਕੱਢਾਂਗੇ ਤੇ ਉਦੋਂ ਸਾਡਾ ਜਿਹੜਾ ਚੌਂਕ ਬਣਿਆ ਹੋਏਗਾ। ਤੇ ਨਾਲ ਹੀ ਨਾਲ ਮੈਂ ਇੱਥੇ ਸੋਭਾ ਬੱਗਾ ਅਕੈਡਮੀ ਜਿਹੜੀ ਕਿ ਬਾਬੋਵਾਲ ਦੇ ਵਿੱਚ ਆ ਔਰ ਜ਼ਬਰਦਸਤ ਇਹ ਪਰਫਾਰਮੈਂਸ ਬੱਚੇ ਦੇ ਰਹੇ ਨੇ ਔਰ ਇਹਨਾਂ ਨੇ ਵੀ ਇੱਕ ਬੜੀ ਵਧੀਆ ਬੀੜਾ ਚੁੱਕੀ ਆ। ਇਹ ਵੀ ਇੱਕ ਬੜੀ ਵੱਡੀ ਸਾਡੀ ਸਮਾਜ ਨੂੰ ਦੇਣ ਆ। ਔਰ ਅੱਜ ਦੇ ਸ਼ੁਭ ਦਿਹਾੜੇ ਤੇ ਆਪ ਸਭ ਨੂੰ, ਖਾਸ ਕਰਕੇ ਗੁਰਦਾਸਪੁਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ।
ਲਾਈਟ ਬੰਦ ਹੋਈ ਨਾ, ਹਨੇਰਾ ਹੋ ਜਾਣਾ, ਤਾਂ ਮੈਂ ਵੀ ਇੱਧਰ। ਅੱਜ ਦੇ ਪ੍ਰੋਗਰਾਮ ਬਾਰੇ ਬਤਾ ਦਿਓ ਸਰ।
ਅੱਜ 7 ਅਪ੍ਰੈਲ ਨੂੰ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਜਿਹੜੀ ਹੈ ਪਿੰਡ ਹੱਲੇ ਚਾਈਏ ਤੋਂ ਬੜੀ ਹੀ ਸੁਚੱਜੇ ਢੰਗ ਦੇ ਨਾਲ ਕੱਢੀ ਗਈ। ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੀ ਜਿਹੜੀ ਹੀ ਸੰਗਤ ਆਈ ਔਰ ਸੰਗਤ ਨੇ ਬਹੁਤ ਸਾਥ ਦਿੱਤਾ ਤੇ ਬੜੀ ਹੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਸੰਪੰਨ ਹੋਈ। ਕੋਈ ਵੀ ਕਿਸੇ ਕਿਸਮ ਦਾ ਕੋਈ ਲੜਾਈ ਝਗੜਾ ਜਾਂ ਕੋਈ ਵੀ ਮਤਲਬ ਕਿ ਇੱਦਾਂ ਦੀ ਮਿਸਹੈਪਨਿੰਗ ਨਹੀਂ ਹੋਈ। ਸ਼ੋਭਾ ਯਾਤਰਾ ਵੱਖ-ਵੱਖ ਸ਼ਹਿਰ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚੋਂ ਦੀ ਪਰਿਕਰਮਾ ਕਰਦੀ ਹੋਈ ਫਿਰ ਦੁਬਾਰਾ ਹੱਲੇ ਚਾਈਏ ਸਮਾਪਤ ਹੋਏਗੀ। ਤੇ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਇਸ ਸਾਲ ਸ਼ੋਭਾ ਯਾਤਰਾ ਨਿਕਲੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਜਿਹੜੀ ਹੈ ਗੁਰੂ ਜੀ ਦੀ ਸ਼ੋਭਾ ਯਾਤਰਾ ਅਸੀਂ ਕਰਦੇ ਰਹਾਂਗੇ, ਤਾਂ ਕਿ ਜਿਹੜੀ ਹੈ ਗੁਰੂ ਜੀ ਦੀਆਂ ਸਿੱਖਿਆਵਾਂ, ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਜਿਹੜੀ ਹੈ ਸਾਡੀ ਮਹਾਸ਼ਾ ਬਰਾਦਰੀ ਜਿਹੜੀ ਹੈ ਚੱਲਦੀ ਰਹੇ। ਧੰਨਵਾਦ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ 7 ਅਪ੍ਰੈਲ 2025 ਸ਼ੋਭਾ ਯਾਤਰਾ ਜਿਹੜੀ ਗੋਸਵਾਮੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਵੱਲੋਂ ਹੱਲਾ ਚਾਈਏ ਵਿਖੇ ਕੱਢੀ ਗਈ ਸੀ, ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸਾਰੇ ਸ਼ਹਿਰ ਨੂੰ ਜਿਹੜੇ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਟਾਲ ਲਾਏ ਸੀ, ਬਹੁਤ ਵਧੀਆ ਤਰੀਕੇ ਨਾਲ ਸ਼ਹਿਰ ਨੂੰ ਸ਼ਿੰਗਾਰਿਆ ਹੋਇਆ ਸੀ ਔਰ ਬਹੁਤ ਵਧੀਆ ਤਾਦਾਦ ਵਿੱਚ ਜਿਹੜੀ ਪਿੰਡਾਂ ਚੋਂ ਟਰਾਲੀਆਂ ਆਈਆਂ। ਜਿਹੜਾ ਲੋਕਾਂ ਨੇ ਸਟਾਲ ਲਾਏ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ, ਤਾਂ ਕਿ ਆਪਣੇ ਸਮਾਜ ਵਾਸਤੇ ਇਹਨਾਂ ਨੇ ਬਹੁਤ ਸਮਾਜ ਦੀ ਟੌਰ ਬਣਾਈ ਹੈ, ਗੁਰਦਾਸਪੁਰ ਦੀ ਟੌਰ ਬਣਾਈ ਹੈ ਔਰ ਵੱਖ-ਵੱਖ ਸੰਸਥਾਵਾਂ ਨੇ ਜਿੰਨਾ ਵੀ ਜਿਹੜਾ ਪ੍ਰੋਗਰਾਮ ਕੀਤਾ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।